ਪੰਜਾਬੀ ਫਿਲਮ ਇੰਡਸਟਰੀ ਨੂੰ ਪ੍ਰੋਡਕਸ਼ਨ ਦੇ ਕੰਮ ਦੇ ਲਈ ਅਤੇ ਗੀਤਾਂ ਦੀ ਰਿਕਾਰਡਿੰਗ ਦੇ ਲਈ ਹੁਣ ਪੰਜਾਬ ਤੋਂ ਬਾਹਰ ਦਿੱਲੀ ਜਾਂ ਮੁੰਬਈ ਦੇ ਲਈ ਨਹੀਂ ਜਾਣਾ ਪਏਗਾ, ਕਿਉਂਕਿ ਹੁਣ ਪੰਜਾਬ ਦੇ ਕਲਾਕਾਰਾਂ ਅਤੇ ਫਨਕਾਰਾਂ ਦੇ ਲਈ ਮੋਹਾਲੀ ਦੇ ਵਿੱਚ ਸਮਾਰਟ ਮਿਊਜ਼ਿਕ ਸਟੂਡੀਓ ਦੀ ਸ਼ੁਰੂਆਤ ਹੋ ਚੁੱਕੀ ਹੈ। ਪੰਜਾਬ ਦੇ ਪ੍ਰਸਿੱਧ ਮਿਊਜ਼ਿਕ ਕੰਪੋਜ਼ਰ ਸੁਖ ਬਰਾੜ ਤੇ ਸਾਥੀਆਂ ਦੇ ਵੱਲੋਂ ਆਧੁਨਿਕ ਤਕਨੀਕ ਦੇ ਨਾਲ ਲੈਸ ਸਟੂਡੀਓ ਦੀ ਸ਼ੁਰੂਆਤ ਕੀਤੀ ਗਈ ਹੈ। ਇਸ ਮੌਕੇ ਪੰਜਾਬੀ ਅਦਾਕਾਰ ਗੁਰਪ੍ਰੀਤ ਘੁੱਗੀ ਵਿਸ਼ੇਸ਼ ਮਹਿਮਾਨ ਦੇ ਵਜੋਂ ਪਹੁੰਚੇ, ਜਿਨ੍ਹਾਂ ਨੇ ਦੱਸਿਆ ਕਿ ਹੁਣ ਪੰਜਾਬੀ ਇੰਡਸਟਰੀ ਪਹਿਲਾਂ ਦੇ ਨਾਲੋਂ ਜ਼ਿਆਦਾ ਤਰੱਕੀ ਕਰ ਰਹੀ ਹੈ। ਹੁਣ ਫਿਲਮਾਂ ਦੀ ਸ਼ੂਟਿੰਗ ਵੀ ਪੰਜਾਬ ਦੇ ਵਿੱਚ ਹੋਵੇਗੀ ਤੇ ਪੋਸਟ ਪ੍ਰੋਡਕਸ਼ਨ ਵੀ ਪੰਜਾਬ ਦੇ ਵਿੱਚ।
ਅੱਜ ਜਿਸ ਜਗ੍ਹਾ ਤੇ ਅਸੀਂ ਬੈਠੇ ਹਾਂ, ਸਮਾਰਟਰਸ ਮਿਊਜ਼ਿਕ ਸਟੂਡੀਓ, ਇਹ ਮੈਨੂੰ ਲੱਗਦਾ ਕਿ ਅੱਜ ਦਾ ਜੋ ਵਰਲਡ ਦਾ ਲੇਟੈਸਟ ਇਕਵਿਪਮੈਂਟ ਹੈ, ਉਹ ਲੈ ਕੇ ਆਏ ਨੇ ਇੱਥੇ, ਔਰ ਪ੍ਰੋਡਕਸ਼ਨ, ਪੋਸਟ ਪ੍ਰੋਡਕਸ਼ਨ ਇੰਨੀ ਈਜ਼ੀ ਹੋ ਗਈ ਹੈ ਹੁਣ ਇੱਥੇ। ਮੈਨੂੰ ਇਸ ਗੱਲ ਦਾ ਅਜੇ ਵੀ ਅਫਸੋਸ ਹੈ ਕਿ ਕਿਸੇ ਵੀ ਸਰਕਾਰ ਨੇ ਕਦੇ ਇਸ ਪਾਸੇ ਧਿਆਨ ਨਹੀਂ ਦਿੱਤਾ। ਇਹ ਇੰਡਸਟਰੀ ਬਹੁਤ ਵੱਡੀ ਇੰਡਸਟਰੀ ਹੈ, ਇਹ ਬਹੁਤ ਗਰੋ ਕਰ ਸਕਦੀ ਸੀ, ਬਟ ਸਦਕੇ ਜਾਈਏ ਉਹਨਾਂ ਨਿੱਜੀ ਉਦਮੀਆਂ ਦੇ ਜਿਹੜੇ ਲੱਗੇ ਰਹਿੰਦੇ ਨੇ, ਜਿਨ੍ਹਾਂ ਚੋਂ ਅੱਜ ਇਹ ਯੰਗਸਟਰਸ ਦੀ ਟੀਮ ਹੈ। ਇਹਨਾਂ ਨੇ ਸਮਾਰਟਰਸ ਮਿਊਜ਼ਿਕ ਸਟੂਡੀਓ ਤੇ ਓਪਨ ਕੀਤਾ ਹੈ। ਬਿਨਾਂ ਕਿਸੇ ਮਦਦ ਤੋਂ, ਬਿਨਾਂ ਕੋਈ ਫੈਸਿਲਿਟੀਜ਼ ਤੋਂ ਤੁਸੀਂ ਜਦੋਂ ਕੰਮ ਕਰਦੇ ਹੋ ਤਾਂ ਹੋਰ ਵੀ ਜ਼ਿਆਦਾ ਐਪਰੀਸ਼ੀਏਬਲ ਹੁੰਦਾ। ਇਹਨਾਂ ਨੇ ਲੇਟੈਸਟ ਇਕਵਿਪਮੈਂਟ ਦੇ ਨਾਲ ਇੱਥੇ ਜੋ ਅੱਜ ਸ਼ੁਰੂਆਤ ਕੀਤੀ ਹੈ, ਉਹਦੇ ਲਈ ਮੇਰੀਆਂ ਦਿਲੀ ਦੁਆਵਾਂ। ਇਹ ਸਾਨੂੰ ਸ਼ਸਤਰ ਹਥਿਆਰ ਪ੍ਰੋਵਾਈਡ ਕਰਾ ਰਹੇ ਨੇ ਕਿ ਆਪਾਂ ਆਪਣਾ ਸਿਨੇਮਾ ਐਡਾ ਵੱਡਾ ਕਰੀਏ ਕਿ ਅਸੀਂ ਪੂਰੇ ਵਰਲਡ ਨਾਲ ਕੰਪੀਟ ਕਰ ਸਕੀਏ। ਸਾਡੀ ਇੱਕ ਟ੍ਰੈਜਡੀ ਇਹ ਹੈ ਕਿ ਸਾਡਾ ਮੁਕਾਬਲਾ ਬਾਲੀਵੁੱਡ ਨਾਲ ਹੈ, ਕਿਉਂਕਿ ਸਾਊਥ ਦੀ ਜਿਹੜੀ ਆਡੀਅੰਸ ਹੈ, ਉਹਦੇ ਲਈ ਬਾਲੀਵੁੱਡ ਮੈਟਰ ਹੀ ਨਹੀਂ ਕਰਦਾ। ਮਰਾਠੀ ਮਾਨਸ ਜਿਹੜਾ ਉਹ ਕਮਿਟਡ ਆ ਆਪਣੇ ਮਰਾਠੀ ਸਿਨੇਮੇ ਨੂੰ, ਬੰਗਾਲੀ ਲੋਕ ਆਪਣੀ ਬੰਗਾਲੀ ਸਿਨੇਮੇ ਨੂੰ ਹੀ ਪਿਆਰ ਕਰਦੇ ਨੇ। ਸਾਡੇ ਇੱਥੇ ਇਹ ਹੈ ਕਿ ਸਾਡੇ ਦੋਵੇਂ ਭਾਸ਼ਾਵਾਂ ਇੰਨੀਆਂ ਈਜ਼ੀਲੀ ਸਮਝੀਆਂ ਜਾਂਦੀਆਂ, ਅਕਸਰ ਘਰਾਂ 'ਚ ਬੋਲੀਆਂ ਜਾਂਦੀਆਂ, ਪੰਜਾਬੀ ਤੇ ਹਿੰਦੀ ਵੀ, ਤੇ ਸਾਡਾ ਸਿੱਧਾ ਕੰਪੀਟੀਸ਼ਨ ਬਾਲੀਵੁੱਡ ਨਾਲ, ਯਾਨੀ ਹਿੰਦੀ ਫਿਲਮਾਂ ਨਾਲ ਹੁੰਦਾ।
ਅਸੀਂ ਕੁਝ ਬਹੁਤ ਚੀਜ਼ਾਂ ਐਡਵਾਂਸ ਲੈ ਕੇ ਆ ਰਹੇ ਹਾਂ ਵੀਡੀਓ 'ਚ। ਆਡੀਓ ਟੈਕਨੋ ਟੈਕਨੋਲੋਜੀ ਕਾਫੀ ਐਡਵਾਂਸ ਆਪਣੇ ਕੋਲੇ, ਜਿੱਦਾਂ ਕਿ ਕੁਝ ਕੁ ਸਾਡੇ ਹਾਰਡਵੇਅਰ ਇਦਾਂ ਦੇ ਲੈ ਕੇ ਆਏ ਹਾਂ ਆਪਾਂ ਅ, ਜਿਹੜੇ ਕਿ ਆਲ ਇੰਡੀਆ 'ਚ ਮੇਬੀ ਸ਼ਾਇਦ ਕਿਸੇ ਕੋਲ ਨਾ ਹੋਣ। ਡੋਲਬੀ ਸੈਟਅਪ ਐਟਮੋਸ ਕਾਫੀ ਨੌਂ ਪੁਆਇੰਟ ਇੱਕ ਪੁਆਇੰਟ ਚਾਰ ਹੈ, ਜੋ ਮੋਸਟਲੀ ਲੋਕਾਂ ਨੂੰ ਬੰਬੇ ਜਾਣ ਜਾ ਕੇ ਕਰਵਾਉਣਾ ਪੈਂਦਾ ਸੀ, ਉਹ ਆਪਾਂ ਇੱਥੇ ਪ੍ਰੋਵਾਈਡ ਕਰ ਰਹੇ ਹਾਂ ਸਰਵਿਸ। ਹੋਰ ਵੀ ਕਾਫੀ ਸਰਵਿਸ ਐਡ ਔਨ ਕੀਤੀਆਂ ਅਸੀਂ ਨਵੀਆਂ, ਸੋ ਹੌਲੀ ਹੌਲੀ ਆਪਾਂ ਕਰਦੇ ਰਵਾਂਗੇ ਜੀ। ਇੱਥੇ ਜੀ ਆਪਾਂ ਫਿਲਮ ਦੀ ਸਾਰੀ ਪੋਸਟ ਪ੍ਰੋਡਕਸ਼ਨ, ਠੀਕ ਹੈ, film dubbing, film mixing, Atmos mix, Dolby mix, ਠੀਕ ਹੈ ਜੀ, music Dolby mix, music recording, ਜੋ ਵੀ ਇੰਸਟਰੂਮੈਂਟ, ਜੋ ਆਡੀਓ ਤੋਂ ਲੈ ਕੇ ਵੀਡੀਓ ਤੱਕ, ਜੋ ਪੋਸਟ ਪ੍ਰੋਡਕਸ਼ਨ, ਸਾਰਾ ਕੁਝ ਐਵਰੀਥਿੰਗ ਆਪਣੇ ਕੋਲ ਹੈ ਪ੍ਰੋਵਾਈਡ।
ਫਿਲਹਾਲ ਦੇ ਲਈ ਬਸ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।